ਸਤਿ ਸ਼੍ਰੀ ਅਕਾਲ ਦੋਸਤੋ, welcome ਆ ਤੁਹਾਡਾ ਮੇਰੀ ਇਸ ਵੀਡੀਓ ਦੇ ਵਿੱਚ। ਅਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਅਸੀਂ ਗੱਲ ਕਰਨੀ ਆ ਬੋਸਨੀਆ ਆਉਣ ਵੇਲੇ ਸਾਨੂੰ ਕਿਹੜਾ ਕਿਹੜਾ ਸਮਾਨ ਲਿਆਉਣਾ ਚਾਹੀਦਾ ਹੈ, ਕਿਹੜੀਆਂ ਕਿਹੜੀਆਂ ਜ਼ਰੂਰੀ ਚੀਜ਼ਾਂ ਕਿ ਜਿਹੜੀਆਂ ਕਿ ਸਾਨੂੰ ਇੱਥੇ ਨਹੀਂ ਮਿਲਦੀਆਂ ਹੈਗੀਆਂ। ਇਹ ਮੇਰੇ ਇੱਕ ਭਰਾ ਦਾ ਥੱਲੇ ਕਮੈਂਟ ਆਇਆ ਸੀਗਾ, ਉਹ ਪੁੱਛ ਰਿਹਾ ਸੀ ਕਿ ਸਾਨੂੰ ਬੋਸਨੀਆ ਆਉਣ ਵੇਲੇ ਕਿਹੜਾ ਕਿਹੜਾ ਸਮਾਨ ਲਿਆਉਣਾ ਚਾਹੀਦਾ। ਸਭ ਤੋਂ ਵੈਸੇ ਜ਼ਰੂਰੀ ਤਾਂ ਜੇ ਮੇਨ ਤਾਂ ਜੀ ਇੱਥੇ ਮਸਾਲਿਆਂ ਦੀ ਗੱਲਬਾਤ ਆ ਜੀ। ਜਿੱਦਾਂ ਕਿ ਸਾਨੂੰ ਇੰਡੀਅਨ ਮਸਾਲੇ ਨਹੀਂ ਮਿਲਦੇ ਹੈਗੇ, ਜਿੱਦਾਂ ਕਿ ਤੁਸੀਂ ਕਹਿ ਲਓ ਜੀਰਾ ਹੋਇਆ, ਧਨੀਆ ਹੋਇਆ, ਕਾਲੀ ਮਿਰਚ ਇੱਥੇ ਮਿਲ ਜਾਂਦੀ ਆ। ਮੇਨ ਇੱਥੇ ਮਸਾਲਿਆਂ ਦੀ ਪ੍ਰੋਬਲਮ ਆਉਂਦੀ ਆ, ਮਸਾਲੇ ਹੋ ਗਏ, ਠੀਕ ਹੈ ਜੀ। ਬਾਕੀ ਹੋ ਗਈ ਦਾਲਾਂ। ਦਾਲਾਂ ਜਿੱਦਾਂ ਸਾਡੇ ਦਾਲਾਂ ਇੰਡੀਆ ਵਿੱਚ ਸਾਰੀਆਂ ਮਿਲਦੀਆਂ, ਇੱਥੇ ਸਾਰੀਆਂ ਦਾਲਾਂ ਨਹੀਂ ਮਿਲਦੀਆਂ ਹੈਗੀਆਂ, ਦਾਲਾਂ ਦੀ ਬਹੁਤ ਦਿੱਕਤ ਆਉਂਦੀ ਆ। ਸਬਜ਼ੀਆਂ ਤਾਂ ਫਿਰ ਵੀ ਕੋਈ ਨਾ ਕੋਈ ਮਿਲ ਜਾਂਦੀ ਇੱਥੇ, ਅਤੇ ਸਿਰਫ ਦਿੱਕਤ ਆਉਂਦੀ ਹੈ ਦਾਲਾਂ, ਜਿੱਦਾਂ ਕਾਲੇ ਚਨੇ ਬਹੁਤ ਘੱਟ ਮਿਲਦੇ ਆ ਅਤੇ ਇੰਡੀਅਨ ਚਾਹ ਪੱਤੀ ਵੀ ਨਹੀਂ ਮਿਲਦੀ ਇੱਥੇ। ਜਿਹੜਾ ਮੇਰਾ ਭਰਾ ਕੋਈ ਚਾਹ ਦਾ ਜ਼ਿਆਦਾ ਸ਼ੌਕੀਨ ਆ, ਉਹ ਆਪਣੀ ਚਾਹ ਪੱਤੀ ਵੀ ਨਾਲ ਲੈ ਕੇ ਆਵੇ ਅਤੇ ਮਸਾਲੇ ਦਾ ਜ਼ਰੂਰ ਸਪੈਸ਼ਲ ਨਾਲ ਆਪਣੇ ਨਾਲ ਲੈ ਕੇ ਆਉਣ, ਜਿੰਨੇ ਹੋ ਸਕਦੇ ਜ਼ਿਆਦਾ ਤੋਂ ਜ਼ਿਆਦਾ ਲੈ ਕੇ ਆਉਣ। ਬਾਕੀ ਜੇ ਦੇਖਿਆ ਜਾਵੇ ਮੌਸਮ ਦੇ ਹਿਸਾਬ ਨਾਲ ਕੱਪੜੇ ਕੱਪੜੇ ਇੱਥੇ ਤੁਹਾਨੂੰ ਪਤਾ ਜਿੱਦਾਂ ਤਿੰਨ ਚਾਰ ਮਹੀਨੇ ਠੰਡ ਜ਼ਿਆਦਾ ਹੀ ਪੈਂਦੀ, ਜਿੱਦਾਂ ਬਰਫ਼ ਪੈਂਦੀ, ਉਹਦੇ ਵਿੱਚ ਤੁਹਾਨੂੰ ਪਤਾ ਜੈਕਟਾਂ ਜੂਕਟਾਂ, ਗਰਮ ਜੈਕਟਾਂ ਲਿਆਉਣੀਆਂ ਜ਼ਰੂਰੀ ਆ, ਠੀਕ ਹੈ। ਬਾਕੀ ਤੁਸੀਂ ਦੇਖ ਲਓ ਨਾਲ ਆਪਣੇ ਬੂਟਾਂ ਦੇ ਜੋੜੇ ਹੋ ਸਕਦੇ, ਜਿੱਦਾਂ ਇੱਕ ਦੋ ਤੋਂ ਵੱਧ ਹੀ ਜੋ ਜੋੜੇ ਲੈ ਕੇ ਆਓ, ਠੀਕ ਹੈ ਜੀ। ਅਤੇ ਨਾਲ ਜਿੱਦਾਂ ਇਨਰ ਸੈੱਟ ਹੋ ਗਏ, ਤੁਹਾਡੇ ਕੋਲ ਇਨਰ ਸੈੱਟ ਹੋਣੇ ਚਾਹੀਦੇ ਆ, ਇਨਰ ਸੈੱਟ ਵੀ ਦੋ ਜਾਂ ਤਿੰਨ ਲਿਆਓ, ਕਿਉਂਕਿ ਜਿਹੜਾ ਕਿ ਅਸੀਂ ਚੇਂਜ ਕਰ ਕਰਕੇ ਪਾ ਸਕੀਏ ਉਸਨੂੰ, ਠੀਕ ਹੈ ਜੀ। ਬਾਕੀ ਇੱਥੇ ਮਿਲਦਾ ਤਾਂ ਆਟਾ ਵੀ ਬਹੁਤ ਮੁਸ਼ਕਿਲ ਆ, ਪਰ ਆਟਾ ਥੋੜ੍ਹਾ ਮਿਲ ਜਾਂਦਾ, ਥੋੜ੍ਹਾ ਮੈਦਾ ਟਾਈਪ ਦਾ ਮਿਲਦਾ ਹੈਗਾ, ਜਿਹਦੇ ਨਾਲ ਚਲੋ ਸਮਾਂ ਸਾਰ ਜਾਂ ਸਰ ਜਾਂਦਾ ਆ। ਜਿੱਦਾਂ ਹੁਣ ਵੱਡੀਆਂ ਮੇਨ ਜਿੱਦਾਂ ਕੋਈ ਸਿਟੀ ਹੈਗੀ, ਜਿੱਦਾਂ ਸਾਰਾ ਜੀ ਉਹ ਸਿਟੀ ਹੈਗੀ ਇੱਥੇ, ਉਹਦੇ ਵਿੱਚ ਮੈਨੂੰ ਲੱਗਦਾ ਤਕਰੀਬਨ ਸ਼ਾਇਦ ਥੋੜ੍ਹਾ ਬਹੁਤਾ ਸਮਾਨ ਮਿਲ ਵੀ ਜਾਂਦਾ, ਕਿਉਂਕਿ ਜਿੱਥੇ ਤੱਕ ਜ਼ਿਆਦਾਤਰ ਇੰਡੀਅਨ ਜਾਂ ਪਾਕਿਸਤਾਨੀ ਬੰਦੇ ਰਹਿੰਦੇ ਆ ਨਾ, ਉੱਥੇ ਸਮਾਨ ਥੋੜ੍ਹਾ ਬਹੁਤਾ ਮਿਲ ਜਾਂਦਾ, ਪਰ ਕੁਛ ਏਰੀਆ ਦੇ ਵਿੱਚ ਨਹੀਂ ਸਮਾਨ ਮਿਲਦਾ ਕਿ ਜਿੱਦਾਂ ਕਿ ਮਸਾਲੇ ਤਾਂ ਬਿਲਕੁਲ ਨਹੀਂ ਮਿਲਦੇ ਹੈਗੇ ਇੱਥੇ, ਕਈਆਂ ਨੂੰ ਮਸਾਲੇ ਬਾਰੇ ਵੀ ਪਤਾ ਨਹੀਂ ਹੈਗਾ। ਅਤੇ ਜਿੱਦਾਂ ਕੋਈ ਬੰਦਾ ਮੇਰਾ ਭਰਾ ਕੋਈ ਘੇ ਦਾ ਸ਼ੌਕੀਨ ਹੈਗਾ, ਉਹ ਘੇ ਵੀ ਨਾਲ ਆਪਣੇ ਲਿਆ ਸਕਦਾ, ਠੀਕ ਹੈ ਜੀ। ਇਹ ਚੀਜ਼ਾਂ ਮੇਨ ਜ਼ਰੂਰੀ ਆ। ਮੇਨ ਤਾਂ ਸਾਨੂੰ ਇੱਥੇ ਦਿੱਕਤ ਆਉਂਦੀ ਖਾਣੇ ਪੀਣੇ ਦੀ, ਸਭ ਤੋਂ ਵੱਡੀ ਪ੍ਰੋਬਲਮ ਇਹੀ ਆਉਂਦੀ ਹੈ ਕਿ ਸਾਨੂੰ ਮਸਾਲੇ ਨਹੀਂ ਮਿਲਦੇ ਹੈਗੇ ਸਪਾਈਸੀ, ਠੀਕ ਹੈ ਜੀ। ਧਨੀਆ ਧੁਨੀਆ ਵੀ ਬਿਲਕੁਲ ਨਹੀਂ ਮਿਲਦਾ ਇੱਥੇ, ਸਿਰਫ ਇੱਥੇ ਕਾਲੀ ਮਿਰਚ ਮਿਲਦੀ ਆ, ਜੀਰਾ ਵੀ ਨਹੀਂ ਮਿਲਦਾ। ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਸੀਂ ਨਾਲ ਆਪਣੇ ਮਸਾਲੇ, ਦਾਲਾਂ, ਸਬਜ਼ੀਆਂ ਲਿਆਉਣ ਦੀ ਕੋਸ਼ਿਸ਼ ਕਰੋ ਨਾਲ, ਅਤੇ ਬਾਕੀ ਤਾਂ ਹੋਰ ਤਕਰੀਬਨ ਇੱਥੇ ਸਭ ਕੁਛ ਮਿਲ ਹੀ ਜਾਂਦਾ ਆ। ਅਤੇ ਕੱਪੜਿਆਂ ਦੀ ਗੱਲ ਜਿੱਦਾਂ ਤੁਹਾਨੂੰ ਦੱਸੇ, ਸਰਦੀਆਂ ਵਿੱਚ ਜ਼ਿਆਦਾ ਕੱਪੜਿਆਂ ਦੀ ਲੋੜ ਪੈਂਦੀ ਆ ਅਤੇ ਗਰਮੀ ਬਹੁਤ ਘੱਟ ਟਾਈਮ ਗਰਮੀ ਪੈਂਦੀ ਇੱਥੇ, ਤਿੰਨ ਗਰਮੀ ਵੀ ਤਿੰਨ ਕੁ ਮਹੀਨੇ ਪੈਂਦੀ, ਜਿੱਦਾਂ ਮਈ ਤੋਂ ਹਲਕੀ ਹਲਕੀ ਸਟਾਰਟ ਹੋ ਜਾਂਦੀ ਹੈ, ਜਿੱਦਾਂ ਜੂਨ ਮਹੀਨਾ, ਜੂਨ, ਜੁਲਾਈ, ਅਗਸਤ ਮਹੀਨੇ ਜ਼ਿਆਦਾ ਪੈਂਦੀ ਆ। ਉਸ ਤੋਂ ਬਾਅਦ ਸਤੰਬਰ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਘੱਟ ਜਾਂਦੀ ਆ, ਫਿਰ ਮੁੜ ਕੇ ਨੋਰਮਲ ਟੈਂਪਰੇਚਰ ਆਉਣ ਲੱਗ ਪੈਂਦਾ, ਜਿੱਦਾਂ ਬਾਈ, ਵੀਹ, ਤੇਈ। ਅਤੇ ਟੈਂਪਰੇਚਰ ਜਿੱਦਾਂ ਗਰਮੀ ਵਿੱਚ ਵੀ ਜ਼ਿਆਦਾ ਨਹੀਂ ਰਹਿੰਦਾ ਇੱਥੇ ਬਹੁਤਾ, ਜਿੱਦਾਂ ਤੀਹ ਜਾਂ ਪੈਂਤੀ ਇੰਨਾ ਕੁ ਹੀ ਜਾਂਦਾ ਹੈਗਾ, ਅਤੇ ਬਹੁਤ ਜ਼ਿਆਦਾ ਨਹੀਂ ਜਾਂਦਾ ਹੈਗਾ ਮਤਲਬ ਫਿਰ। ਪਰ ਫਿਰ ਵੀ ਇਹਦੇ ਵਿੱਚ ਤੀਹ ਪੈਂਤੀ ਵਿੱਚ ਵੀ ਬਾਹਰ ਗਰਮੀ ਬਹੁਤ ਲੱਗਦੀ ਹੈ, ਕਿਉਂਕਿ ਇੱਥੇ ਆਸਮਾਨ ਬਹੁਤ ਸਾਫ਼ ਆ ਨਾ, ਮਤਲਬ ਧੁੱਪ ਸਿੱਧੀ ਪੈਂਦੀ ਆ, ਸਾਫ਼ ਹੀ ਧੁੱਪ ਪੈਂਦੀ। ਇਸ ਕਰਕੇ ਜਿੱਦਾਂ ਤੁਹਾਡੇ ਆਪਣੇ ਹਿਸਾਬ ਦੇ ਨਾਲ ਤੁਸੀਂ ਆਪਣੇ ਕੱਪੜੇ ਜਿਹੜੇ ਹੈਗੇ, ਟੀ ਸ਼ਰਟਾਂ ਵਗੈਰਾ ਲਿਆਓ ਜਿੱਦਾਂ ਗਰਮੀਆਂ ਦੇ ਵਿੱਚ ਪਾਉਣ ਵਾਸਤੇ, ਠੀਕ ਹੈ। ਮੇਨ ਤਾਂ ਜੀ ਹੋਰ ਕੱਪੜਿਆਂ ਦੀ ਵੀ ਕੋਈ ਏਡੀ ਦਿੱਕਤ ਨਹੀਂ ਹੈਗੀ, ਕੱਪੜੇ ਵੀ ਮਿਲ ਜਾਂਦੇ ਪਰ ਮਹਿੰਗੇ ਮਿਲਦੇ ਆ। ਚਲੋ ਬਾਕੀ ਜਿੰਨਾ ਹੋ ਸਕੇ ਆਪਣੇ ਕੋਸ਼ਿਸ਼ ਕਰੋ ਆਪਾਂ ਇੰਡੀਆ ਤੋਂ ਸਮਾਨ ਲੈ ਕੇ ਆਈਏ। ਮੇਨ ਗੱਲ ਜ਼ਿਆਦਾਤਰ ਆਉਂਦੀ ਹੈ ਮਸਾਲਿਆਂ ਦੀ, ਜਿਹੜੀ ਕਿ ਤੰਗੀ ਸਾਨੂੰ ਹੋਈ ਹੈ ਇੱਥੇ ਆ ਕੇ, ਮਸਾਲਿਆਂ ਦੀ ਤੰਗੀ ਹੋਈ। ਜਿੱਦਾਂ ਮਸਾਲਿਆਂ ਕਰਕੇ ਥੋੜ੍ਹਾ ਜਿਹਾ ਅਸੀਂ ਲਿਆਂਦਾ ਜੀ ਸਮਾਨ, ਸਾਡਾ ਥੋੜ੍ਹੇ ਕੁ ਦੋ ਤਿੰਨ ਮਹੀਨੇ ਤਾਂ ਨਿਕਲ ਗਏ, ਪਰ ਬਾਹਰ ਵਿੱਚ ਬਹੁਤ ਔਖਾ ਹੋਇਆ ਸਾਨੂੰ ਇੱਥੇ। ਅਸੀਂ ਬਥੇਰੇ ਗਰੋਸਰੀ ਸਟੋਰਾਂ ਦੇ ਉੱਪਰ ਮਸਾਲੇ ਟਰਾਈ ਕੀਤੇ ਪਰ ਮਿਲੇ ਨਹੀਂ, ਸਾਡੇ ਜੋ ਇੰਡੀਅਨ ਸਵਾਦ ਸਾਨੂੰ ਲੱਗਦੇ ਨਾ, ਉਹ ਨਹੀਂ ਮਸਾਲੇ ਮਿਲੇ ਹੈਗੇ। ਅਤੇ ਬਾਕੀ ਤਾਂ ਤਕਰੀਬਨ ਸਮਾਨ ਮਿਲ ਜਾਂਦਾ, ਬਾਕੀ ਕੋਲਗੇਟ ਵਗੈਰਾ ਵੀ ਇੱਥੇ ਮਿਲ ਜਾਂਦੀਆਂ ਹੈਗੀਆਂ, ਸਾਬਣ ਵਗੈਰਾ ਮਿਲ ਜਾਂਦੇ ਹੈਗੇ ਆ। ਬਾਕੀ ਕੋਸ਼ਿਸ਼ ਕਰੋ ਪਹਿਲਾਂ ਪੰਜ ਛੇ ਮਹੀਨਿਆਂ ਦਾ ਸਮਾਨ ਤੁਸੀਂ ਆਪਣਾ ਇੰਡੀਆ ਤੋਂ ਨਾਲ ਲੈ ਕੇ ਹੀ ਆਓ। ਅਤੇ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਕੁ। ਬਾਕੀ ਜੇ ਕਿਸੇ ਭਰਾ ਨੂੰ ਹੋਰ ਕੁਝ ਪੁੱਛਣਾ ਹੋਵੇ ਤਾਂ ਥੱਲੇ ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿੱਥੋਂ ਤੱਕ ਸਾਨੂੰ ਪਤਾ ਹੋਵੇ ਅਸੀਂ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਓਕੇ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਕੁ ਹੀ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।